ਵਾਲਮੀਕ ਸ਼ਕਤੀ ਅਮਰ ਰਹੇ! ਵਾਲਮੀਕ ਸ਼ਕਤੀ ਅਮਰ ਰਹੇ! ਇੱਕੀ ਦੁੱਕੀ ਚੱਕ ਦਿਆਂਗੇ! ਸੋਨੀ ਪਟਿਆਲਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੋਨੀ ਪਟਿਆਲਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੋਨੀ ਪਟਿਆਲਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੋਨੀ ਪਟਿਆਲਾ ਮੁਰਦਾਬਾਦ! ਮੁਰਦਾਬਾਦ! ਸੋਨੀ ਪਟਿਆਲਾ ਮੁਰਦਾਬਾਦ! ਸੱਚਾ ਪਿਆਰ ਜੁੱਤੀ ਦਾ।
ਜਿੰਦਾਬਾਦ, ਜਿੰਦਾਬਾਦ! ਨੀਤੀਸ਼ ਕੁਮਾਰ ਨਾਰ ਜੀ, ਸੰਘਰਸ਼ ਕਰੋ।
हम तुम्हारे साथ हैं।
ਨੀਤੀਸ਼ ਕੁਮਾਰ ਨਾਰ ਜੀ, ਸੰਘਰਸ਼ ਕਰੋ।
हम तुम्हारे साथ हैं।
ਸਾਡਾ ਏਕਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਹੱਕਾਂ ਲਈ ਜੋ ਲੜਦੇ ਲੋਕ,
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਸਭ ਤੋਂ ਪਹਿਲਾਂ ਤਾਂ ਮੈਂ ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਜੋ ਅੱਜ ਦਾ ਰੋਸ ਮੁਜ਼ਾਹਰਾ ਵਾ, ਇਹ ਸੋਨੀ ਭੱਠੇ ਵਾਲੇ ਦੇ ਖਿਲਾਫ ਆ ਕਿ ਉਸ ਬੰਦੇ ਨੇ ਸਾਡੀ ਘੱਟੋ ਘੱਟ 185 ਕਿੱਲੇ ਤੇ ਨਜਾਇਜ਼ ਤੌਰ ਤੇ ਕਬਜ਼ਾ ਕੀਤਾ। ਸਰਕਾਰ ਕਹਿੰਦੀ ਛੁਡਾਤਾ ਵਾ, ਪਰ ਸਾਨੂੰ ਛੁਡਾਏ ਦਾ ਕੋਈ ਫਾਇਦਾ ਨਹੀਂ, ਕਿਉਂਕਿ ਸਾਨੂੰ ਹਾਲੇ ਤੱਕ ਮਿਲੀ ਨਹੀਂ। ਕੱਲ੍ਹ ਮੀਟਿੰਗ ਹੋਈ ਸੀਗੀ, ਡੀਐਸਪੀ ਸਾਹਿਬ ਨੇ ਥੋੜ੍ਹਾ ਸਮਾਂ ਮੰਗਿਆ ਵਾ, ਕਹਿੰਦੇ ਤੁਹਾਡੀ ਐਸਡੀਐਮ ਨਾਲ ਮੀਟਿੰਗ ਕਰਾ ਕੇ ਤੇ ਉਹ ਤੁਹਾਡੀ ਨਿਸ਼ਾਨਦੇਹੀ ਤੁਹਾਨੂੰ ਦੇ ਦਾਂਗੇ। ਸਾਡਾ ਅਸੀਂ ਇੱਕ ਇੱਥੇ ਉਹਦਾ ਪੁਤਲਾ ਫੂਕ ਕੇ ਇੱਕ ਮੰਗ ਪੱਤਰ ਮਾਨਯੋਗ ਡੀਸੀ ਸਾਹਿਬ ਨੂੰ ਦੇਵਾਂਗੇ ਕਿ ਜਿਹੜੀ ਸਾਡੀ ਜਗ੍ਹਾ ਸਾਨੂੰ ਦਿਖਾਈ ਜਾਵੇ, ਤੇ ਉਸ ਤੋਂ ਬਾਅਦ ਜਿਹੜੀ ਬਾਕੀ ਫਾਰਮੈਲਿਟੀ ਰਹਿੰਦੀ ਆ, ਜੋ ਮਤਾ ਪੈਣਾ ਜਾਂ ਦੂਜਾ ਤੀਜਾ ਪੈਣਾ ਵਾ, ਉਹ ਅਸੀਂ ਫੇਰ ਕਾਰਵਾਈ ਕਰਾਉਣੀ ਆ। ਔਰ ਅੱਜ ਪ੍ਰਸ਼ਾਸਨ ਨੂੰ ਮੈਂ ਤੁਹਾਡੇ ਪ੍ਰੈਸ ਨੂੰ ਦੱਸਣਾ ਚਾਹੁੰਦੇ ਆ ਕਿ 10 ਦਿਨ ਦਾ ਅਲਟੀਮੇਟਮ ਵਾ ਜੀ ਸਾਡੀ, 10 ਦਿਨ ਦੀ ਚੇਤਾਵਨੀ ਆ। ਜੇ 10 ਦਿਨ ਸਾਨੂੰ ਜਗ੍ਹਾ ਤੇ ਨਾ ਬਿਠਾਇਆ ਤੇ ਉਸ ਤੋਂ ਬਾਅਦ ਅਸੀਂ ਸ਼ਹਿਰ ਬੰਦ ਦੀ ਕਾਲ ਦੇਵਾਂਗੇ, ਪੂਰਾ ਜ਼ਿਲ੍ਹੇ ਬੰਦ ਦੀ ਕਾਲ ਦੇਵਾਂਗੇ, ਇਹ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਵੇਗੀ। ਜੈ ਭੀਮ, ਜੈ ਭਾਰਤ।